ਸੁਰਗ ਦਾ ਝੂਟਾ ਲੈ ਕੇ ਵਾਪਸ ਆਉਣਾ ਮੈਂ ਸੁਰਗ।
ਸਕੇ ਪਿਓ ਤੋਂ ਆਪਣਾ ਪੁੱਤ ਪਛਾਣਿਆ ਨਹੀਂ ਗਿਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੁੱਤ ਇੰਗਲੈਂਡ ਤੋਂ ਇੱਕ ਸਾਲ ਬਾਅਦ ਪੰਜਾਬ ਆਉਂਦਾ ਤੇ ਸਿੱਧਾ ਕਚਹਿਰੀਆਂ 'ਚ ਪਹੁੰਚ ਜਾਂਦਾ ਤੇ ਜਿੱਥੇ ਬਾਪੂ ਹੁੰਦਾ ਤੇ ਬਾਪੂ ਨਾਲ ਸਾਹਮਣੇ ਖੜ੍ਹ ਕੇ ਗੱਲਾਂ ਕਰ ਰਿਹਾ ਹੁੰਦਾ ਤੇ ਪੁੱਤ ਬਾਪੂ ਤੋਂ ਆਪਣਾ ਪੁੱਤ ਪਛਾਣਿਆ ਨਹੀਂ ਗਿਆ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ।